ਦੋਸਤੋ, ਆਪਾਂ ਅਕਸਰ ਸੁਣਦੇ ਹਾਂ ਖਾਨਾ ਨੰਬਰ 2, challan ਦੇ ਖਾਨਾ ਨੰਬਰ 2 ਦੇ ਵਿੱਚ ਜਦੋਂ ਇਨਕੁਆਇਰੀ ਦੌਰਾਨ ਪੁਲਿਸ ਕਿਸੇ ਨੂੰ ਨਿਰਦੋਸ਼ ਪਾਉਂਦੀ ਹੈ ਤੇ ਖਾਨਾ ਨੰਬਰ 2 ਦੇ ਵਿੱਚ ਰੱਖ ਦਿੰਦੀ ਹੈ, ਤਾਂ ਉਸ ਤੋਂ ਬਾਅਦ ਟ੍ਰਾਇਲ ਦੇ ਦੌਰਾਨ ਅਦਾਲਤ ਉਸ ਦੋਸ਼ੀ ਨੂੰ ਜਾਂ ਵਿਅਕਤੀ ਨੂੰ ਕਹਿ ਲਓ ਸੰਮਨ ਕਰ ਲੈਂਦੀ ਹੈ, ਤਾਂ ਕੀ ਉਹ ਵਿਅਕਤੀ ਨੂੰ ਬਾਹਰ ਦੀ ਬਾਹਰ ਜ਼ਮਾਨਤ ਦਾ ਅਧਿਕਾਰ ਹੈ ਜਾਂ ਨਹੀਂ ਹੈ? ਕੀ ਉਸ ਨੂੰ 438 CrPC ਦੇ ਤਹਿਤ ਜ਼ਮਾਨਤ ਮਿਲਣੀ ਚਾਹੀਦੀ ਹੈ ਜਾਂ ਨਹੀਂ? ਉੜੀਸਾ ਹਾਈ ਕੋਰਟ ਦਾ ਇਸ ਬਾਰੇ ਬਹੁਤ ਵੱਡਾ ਫੈਸਲਾ ਹੈ। ਇਸ ਤੋਂ ਪਹਿਲਾਂ Honourable Punjab and Haryana High Court ਦਾ ਤੇ ਰਾਜਸਥਾਨ ਹਾਈ ਕੋਰਟ ਦੇ ਵੀ ਫੈਸਲੇ ਆਏ ਹੋਏ ਆ, ਉਹ ਵੀ ਆਪਾਂ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਦੋਸਤੋ, ਇੱਕ ਕਤਲ ਕੇਸ ਦੀ ਸੁਣਵਾਈ ਦੇ ਦੌਰਾਨ ਇੱਕ ਮੁਲਜ਼ਮ ਨੂੰ, ਜਿਸ ਨੂੰ ਖਾਨਾ ਨੰਬਰ 2 ਦੇ ਵਿੱਚ ਰੱਖਿਆ ਗਿਆ ਸੀ, ਹੇਠਲੀ ਅਦਾਲਤ ਵੱਲੋਂ ਸੰਮਨ ਕੀਤਾ ਜਾਂਦਾ। ਸੰਮਨ ਕਰਨ ਤੋਂ ਬਾਅਦ ਉਹ ਵਿਅਕਤੀ ਬਾਹਰ ਦੀ ਬਾਹਰ ਜ਼ਮਾਨਤ ਲਾਉਂਦਾ, ਜਿਸ ਤੋਂ ਬਾਅਦ ਉਸ ਦੀ ਹੇਠਲੀ ਕੋਰਟ ਦੇ ਵਿੱਚ ਜ਼ਮਾਨਤ ਰਿਜੈਕਟ ਹੋ ਜਾਂਦੀ ਹੈ, ਤਾਂ ਉਸ ਨੂੰ ਹਾਈ ਕੋਰਟ ਦਾ ਰੁਖ ਕਰਨਾ ਪੈਂਦਾ ਹੈ। ਹਾਈ ਕੋਰਟ ਦੇ ਵਿੱਚ ਜਦੋਂ ਉਹ ਜ਼ਮਾਨਤ ਲਾਉਂਦਾ, ਤਾਂ ਉੱਥੇ ਜਿਹੜਾ ਪਟੀਸ਼ਨ ਕਰਤਾ ਦੇ ਵਕੀਲ ਵੱਲੋਂ ਦਲੀਲਾਂ ਦਿੱਤੀਆਂ ਗਈਆਂ, ਪੀੜਤ ਦੇ ਵਕੀਲ ਵੱਲੋਂ, ਯਾਨੀ ਕਿ ਸਰਕਾਰ ਦੇ ਵਕੀਲ ਵੱਲੋਂ ਜੋ ਦਲੀਲਾਂ ਦਿੱਤੀਆਂ ਗਈਆਂ, ਉਹਨਾਂ ਬਾਰੇ ਆਓ ਜਾਣਦੇ ਹਾਂ। ਜਿਹੜਾ ਸਰਕਾਰ ਦਾ ਵਕੀਲ ਸੀ, ਉਸ ਦਾ ਕਹਿਣਾ ਸੀ ਕਿ 438 CrPC ਦੇ ਵਿੱਚ ਇਸ ਵਿਅਕਤੀ ਨੂੰ ਜ਼ਮਾਨਤ ਨਹੀਂ ਦਿੱਤੀ ਜਾ ਸਕਦੀ, ਕਿਉਂਕਿ ਇਸ ਦੇ ਵਿੱਚ ਆਨਰੇਬਲ ਅਦਾਲਤ ਵੱਲੋਂ, ਆਨਰੇਬਲ ਕੋਰਟ ਵੱਲੋਂ ਸੰਮਨ ਕੀਤਾ ਗਿਆ, ਇਸ ਲਈ ਗ੍ਰਿਫਤਾਰੀ ਦਾ ਕੋਈ ਡਰ ਨਹੀਂ ਹੈ, ਜਿਹੜਾ ਕਿ 438 ਦੀ ਤਾਰੀਫ ਨੂੰ ਪੂਰਾ ਨਹੀਂ ਕਰਦਾ। ਦੂਜੀ ਦਲੀਲ ਉਸ ਦੀ ਇਹ ਸੀ, 438 ਦੇ ਵਿੱਚ CrPC ਦੇ ਵਿੱਚ ਬਾਹਰ ਦੀ ਬਾਹਰ ਜ਼ਮਾਨਤ ਤਾਂ ਅਪਲਾਈ ਕੀਤੀ ਜਾ ਸਕਦੀ ਹੈ ਜੇਕਰ ਉਸ ਨੂੰ ਪੁਲਿਸ ਤੋਂ ਗ੍ਰਿਫਤਾਰੀ ਦਾ ਡਰ ਹੋਵੇ। ਇਸ ਲਈ ਇਹ 438 CrPC ਦੇ ਵਿੱਚ ਯਾਨੀ ਕਿ ਬਾਹਰ ਦੀ ਬਾਹਰ ਜ਼ਮਾਨਤ, ਬਾਹਰ ਦੀ ਬਾਹਰ ਜਿਹੜੀ ਵਿਅਕਤੀ ਨੇ ਜ਼ਮਾਨਤ ਅਪਲਾਈ ਕੀਤੀ ਹੈ, ਇਸ ਦਾ ਇਹ ਹੱਕਦਾਰ ਨਹੀਂ ਹੈ। ਤਾਂ ਜਿਹੜਾ ਪਟੀਸ਼ਨ ਕਰਤਾ, ਯਾਨੀ ਕਿ ਮੁਲਜ਼ਮ ਵਿਅਕਤੀ ਸੀ, ਜਿਸ ਨੂੰ ਪੁਲਿਸ ਨੇ ਖਾਨਾ ਨੰਬਰ 2 ਦੇ ਵਿੱਚ ਰੱਖਿਆ ਗਿਆ ਹੋਇਆ ਸੀ ਤੇ ਕੋਰਟ ਵੱਲੋਂ ਸੰਮਨ ਕੀਤਾ ਗਿਆ ਸੀ, ਉਸ ਤੇ ਦਲੀਲ ਸੀ ਕਿ 319(3) ਦੇ ਵਿੱਚ ਆਨਰੇਬਲ ਕੋਰਟ ਹੈ ਜਿਹੜੀ ਉਸ ਨੂੰ ਹਿਰਾਸਤ ਦੇ ਵਿੱਚ ਲੈ ਸਕਦੇ ਹੈ। ਇਸ ਲਈ ਜਿਹੜਾ ਗ੍ਰਿਫਤਾਰੀ ਦਾ ਡਰ ਵਾਜਬ ਹੈ। ਜਦੋਂ ਗ੍ਰਿਫਤਾਰੀ ਦਾ ਡਰ ਵਾਜਬ ਹੋਵੇ ਤਾਂ 438 CrPC ਦੇ ਵਿੱਚ ਜਿਹੜੀ ਜ਼ਮਾਨਤ ਦਿੱਤੀ ਜਾਣ ਦਾ ਪਾਬੰਦ ਹੈ, ਪ੍ਰੋਵੀਜ਼ਨ ਹੈ। ਤਾਂ ਇਸ ਤੇ ਆਨਰੇਬਲ ਹਾਈ ਕੋਰਟ ਨੇ 319(3) ਤੇ 438 ਦੋਨਾਂ ਪੱਖਾਂ ਨੂੰ ਵਾਚਿਆ। ਦੋਨਾਂ ਪੱਖਾਂ ਤੋਂ ਵਾਚਣ ਤੋਂ ਬਾਅਦ ਆਨਰੇਬਲ ਹਾਈ ਕੋਰਟ ਵੀ ਇਸ ਫੈਸਲੇ ਤੇ ਪਹੁੰਚੀ ਵੀ ਜਦੋਂ ਹੇਠਲੀ ਕੋਰਟ ਵੱਲੋਂ 319 ਦੇ ਤਹਿਤ ਜਿਸ ਵਿਅਕਤੀ ਨੂੰ ਸੰਮਨ ਕੀਤਾ ਗਿਆ, ਉਸ ਵਿਅਕਤੀ ਨੂੰ ਹੇਠਲੀ ਕੋਰਟ ਹੈ ਜਿਹੜੀ ਹਿਰਾਸਤ ਦੇ ਵਿੱਚ, ਹੇਠਲੀ ਅਦਾਲਤ ਹੈ ਜਿਹੜੀ ਉਸ ਨੂੰ ਹਿਰਾਸਤ ਦੇ ਵਿੱਚ ਲੈ ਸਕਦੀ ਹੈ। ਇਸ ਲਈ ਜਦੋਂ ਉਸ ਦੀ ਗ੍ਰਿਫਤਾਰੀ ਦਾ ਡਰ ਹੈ, ਜਿਹੜੀ ਕਿ ਉਸ ਦੀ ਸੁਰੱਖਿਆ ਨੂੰ, ਆਜ਼ਾਦੀ ਨੂੰ ਖਤਮ ਕਰ ਦੇਵੇਗੀ, ਇਸ ਲਈ ਉਸ ਨੂੰ, ਇਹ ਜਿਹੜਾ ਮੁਲਜ਼ਮ ਨੂੰ ਜ਼ਮਾਨਤ ਦਿੱਤੀ ਜਾਣੀ ਚਾਹੀਦੀ ਹੈ ਤੇ 438 ਦੇ ਵਿੱਚ ਜ਼ਮਾਨਤ ਦਿੱਤੀ ਜਾਣੀ ਚਾਹੀਦੀ ਹੈ। ਤੇ ਅੱਗੇ ਅਦਾਲਤ ਨੇ ਦੋਨਾਂ ਪੱਖਾਂ ਨੂੰ ਵਾਚਦੇ ਹੋਏ ਇੱਕ ਬਲਜਿੰਦਰ ਸਿੰਘ ਵਰਸਿਸ Punjab ਸਟੇਟ 2015 2900 3229, 2015 ਦਾ 3229 ਸਾਈਟੇਸ਼ਨ ਨੂੰ ਕੋਟ ਕੀਤਾ ਹੈ ਤੇ ਇੱਕ ਮਨੋਹਰ ਲਾਲ ਵਰਸਸ ਸਟੇਟ ਆਫ ਰਾਜਸਥਾਨ, ਦੋ ਸਾਈਟੇਸ਼ਨਾਂ ਨੂੰ ਕੋਟ ਕੀਤਾ ਹੈ, ਜਿਸ ਦੇ ਵਿੱਚ 319 ਦੇ ਵਿੱਚ ਸੰਮਨ ਕੀਤੇ ਗਏ ਮੁਲਜ਼ਮ ਦੀ ਬਾਹਰ ਦੀ ਬਾਹਰ ਜ਼ਮਾਨਤ ਨੂੰ ਆਨਰੇਬਲ ਹਾਈ ਕੋਰਟ ਨੇ ਸਹੀ ਠਹਿਰਾਇਆ ਹੈ, ਕਿਉਂਕਿ ਜੇ ਉੱਥੇ 319(3) ਦੇ ਵਿੱਚ ਜਿਹੜੇ ਮੁਲਜ਼ਮ ਨੂੰ ਹੇਠਲੀ ਅਦਾਲਤ ਦੁਆਰਾ ਸੰਮਨ ਕੀਤਾ ਜਾਂਦਾ ਤਾਂ ਉਸ ਨੂੰ ਵਾਜਬ ਗ੍ਰਿਫਤਾਰੀ ਦਾ ਡਰ ਹੁੰਦਾ ਹੈ। ਆਨਰੇਬਲ ਹਾਈ ਕੋਰਟ ਨੇ 319(3) ਦੇ ਵਿੱਚ ਮੁਲਜ਼ਮ ਨੂੰ ਜ਼ਮਾਨਤ ਦਿੱਤੀ ਹੈ। ਹੇਠਲੀ ਅਦਾਲਤ ਨੂੰ ਆਦੇਸ਼ ਦਿੱਤਾ ਕਿ ਜ਼ਮਾਨਤ ਦੀਆਂ ਸ਼ਰਤਾਂ ਤੈਅ ਕਰਦੇ ਹੋਏ ਮੁਲਜ਼ਮ ਨੂੰ ਤੋਂ ਸਿਕਿਉਰਿਟੀ ਲਈ ਜਾਵੇ।